ਤਬਲੀਵ ਸਿੰਘ ਵਾਸੀ ਜਗਜੀਤ ਕਲਾ ਅਮਰਸਰ ਨੇ ਆ ਕੇ ਸਟੇਟਮੈਂਟ ਰਿਕਾਰਡ ਕਰਵਾਈ ਜਿਹਦੀ ਸਟੇਟਮੈਂਟ ਤੇ ਅਸੀਂ ਮਕੱਦਮਾ ਨੰਬਰ ਸੰਥੀ ਮਿਤੀ 14/5/24 ਅੰਡਰ ਸੈਕਸ਼ਨ 420 467 68 ਖਾਣ ਬਸੀ ਦਰਜ ਰਿਸ਼ਿ ਕੀਤਾ। ਇਹਦੇ ਵਿੱਚ ਅਸੀਂ ਨੇ ਗੁਰਪ੍ਰੀਤ ਸਿੰਘ ਪੁੱਤਰ ਨਿਰਮਲ ਸਿੰਘ, ਸਲਮਾਨ ਖਾਨ ਪੁੱਤਰ ਪਿਆਰੇ ਸ਼ਾ, ਲਖਵੀਰ ਸਿੰਘ ਪੁੱਤਰ ਨਿਹਾਰ ਸਿੰਘ, ਸ਼ਿਵਮ ਉਰਫ ਰਾਹਿਤਵਨ, ਰਣਜੀਤ ਅਤੇ ਨਾਮ ਨੂੰ ਵਿਅਕਤੀ ਦੇ ਖਾਤੇ ਦਰਜ ਕੀਤਾ ਜੀ। ਇਹੀ ਵਿੱਚ ਇਹ ਜਿਹੜੇ ਜਿਨ੍ਹਾਂ ਦੇ ਦੋਸ਼ੀ ਨੇ ਇਹ ਇਹਨਾਂ ਨੂੰ ਬੁਲਾ ਕੇ ਅਲੱਗ-ਅਲੱਗ ਜਗ੍ਹਾ ਤੇ ਬੁਲਾ ਕੇ ਪੈਸੇ ਲੈ ਲੈਂਦੇ ਸੀ ਜਿਨ੍ਹਾਂ ਨੇ 25 ਲੱਖ ਰੁਪਏ ਦੇ ਵਿੱਚ ਇਹਨਾਂ ਨੂੰ ਵਰਕ ਪਰਮਿਟ ਦਾ ਪ੍ਰੋਸੈਸ アドਵਾਇਆ ਸੀਗਾ ਜਦੋਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਜਸਿਆਸੀ ਡਿਊਰਿੰਗ ਰੈਸਿੰਗ ਇਹ ਗੱਲ ਆਈ ਹੈ ਵੀ ਪਹਿਲਾਂ 25 25 ਲੱਖ ਰੁਪਏ ਜਿਹੜਾ ਲੈਣਾ ਕੀਤਾ ਸੀ 15 15 ਲੱਖ ਰੁਪਏ ਇਹਨਾਂ ਨੇ ਦਵਾਈਆਂ ਨੇ ਆਪਣੇ ਰਾਜਾ ਡੱਬੇ ਤੇ ਤੇ ਕੁਝ ਪੈਸੇ ਕੁਝ ਪੈਸੇ ਇਹਨਾਂ ਨੇ ਮੋਰਿੰਡੀ ਵਗੈਰਾ ਦਿੱਤੀ ਸੀ ਜਦੋਂ ਹੁਣ ਪੈਸੇ ਜਦੋਂ ਦਿੱਤੇ ਮੌਕੇ ਤੇ ਜਦੋਂ ਇਹਨਾਂ ਨੇ ਪਾਸਪੋਰਟ ਚੈੱਕ ਕੀਤੇ 94 ਰੋਡ ਤੇ ਇਹਨਾਂ ਨੂੰ ਬਲੈਸ਼ਿੰਗ ਪੈਸੇ ਦੇਣ ਲਈ ਜਦੋਂ ਮਦਈਆਂ ਨੇ ਆਪਣੇ ਪੈਸੇ ਦਿੱਤੇ ਤੇ ਪਾਸਪੋਰਟ ਲਈ ਤਾਂ ਇਹਨਾਂ ਨੇ ਉੱਥੇ ਮੌਕੇ ਤੇ ਪਾਸਪੋਰਟ ਚੈੱਕ ਕੀਤਾ ਜਿਹਦੇ ਦੇ ਇਹਨਾਂ ਦੇ ਵਿੱਚ ਵੀਜ਼ੇ ਝਾਲੀ ਲਗਵਾਏ ਨੇ ਤੁਰੰਤ ਹੀ ਉਹ ਸਾਡੇ ਕੋਲ ਆਏ ਉਹਨਾਂ ਨੇ ਇਹਨਾਂ ਦੇ ਖਿਲਾਫ ਸਾਨੂੰ ਸਟੇਟਮੈਂਟ ਲਈ ਤੇ ਅਸੀਂ ਐਫਆਈ ਲਾਚ ਕਰਤੀ ਇਹਦੇ ਵਿੱਚ ਅਸੀਂ ਨੇ 6 ਪਾਸ ਤਿੰਨ ਪਾਸਪੋਰਟ ਤੇ ਇਹਨਾਂ ਦੇ ਬਰਾਮਦ ਕਰਵਾਏ ਨੇ ਜਿਹਨਾਂ ਦੇ ਜਲਦੀ ਸਟicker ਲੱਗੇ ਹੋਏ ਸੀਗੇ ਤੇ ਤਿੰਨ ਪਾਸਪੋਰਟ ਹੋਰ ਬਰਾਮਦ ਕਰਾਏ ਨੇ ਜੋ ਇਹਨਾਂ ਦੀ ਗੱਡੀ 'ਚ ਮੌਜੂਦ ਸੀਗੇ ਜੀ ਇਹ ਜਿਹੜੀ ਐਜੰਸੀ ਸੀਗੀ ਉਹ ਰਜਿਸਟਰ ਸੀ ਕਿ ਨੋਨ ਜੀ ਨਾ ਇਹਨਾਂ ਦਾ ਕੋਈ ਦਫਤਰ ਸੀ ਨਾ ਕੋਈ ਏਜੰਸੀ ਸੀ ਇਹ ਕਹਿੰਦੇ ਇਸਾ ਆਨਲਾਈਨ ਕੰਮ ਕਰਦੇ ਆ ਤੇ ਜਿਹੜੇ ਦੋ ਵਿਅਕਤੀ ਨੇ ਫੜੇ ਇਹ ਅੱਗੇ ਬੰਦਿਆਂ ਵਰੀ ਦੱਸ ਰਹੇ ਨੇ ਅਸੀਂ ਇਨਵੈਸਟਿਗੇਟ ਕਰਕੇ ਉਹਨਾਂ ਨੂੰ ਐਜ਼ ਅਕਿਊਜ਼ ਨਾਮਿਨੇਟ ਕਰਾਂਗੇ ਜੀ ਇਹ ਤੋਂ ਫੜੇਗੇ ਜਿਹੜੇ ਇਹ ਇੱਥੇ ਨੰਦਪੁਰ ਰੋਡ ਤੋਂ ਫੜੇ ਦੀ ਜੀ ਕੋਈ ਹੋਰ ਵੀ ਮਾਮਲੇ ਨਹੀਂ ਆ ਤੇ ਕਰਨ ਇਹਨਾਂ ਪ੍ਰੀਵਿਊ ਰਿਕਾਰਡ ਚੈੱਕ ਕਰ ਰਹੇ ਆ ਜੀ ਕੋਈ ਜਿਹਨਾਂ ਨੇ ਕਹਿੰਦੇ ਸੀ ਕੋਈ ਪੈਸੇ ਦੇਣੇ ਸੀ ਕੋਈ ਫਰੋਜ਼ ਪਰ ਦਾ ਵਿਅਕਤੀ ਹੈਗਾ ਉਹਨੂੰ ਉਹਦੇ ਅਸੀਂ ਕਾਲ ਡਿਟੇਲ ਦੇ ਵਿੱਚ ਉਹਦਾ ਨੰਬਰ ਨੰਬਰ ਆਇਆ ਹੈਗਾ ਅਸੀਂ ਉਹਨੂੰ ਵੈਰੀਫਾਈ ਫਰੋਜ਼ ਪਰ ਵਾਲੇ ਵਿਅਕਤੀ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਜੀ ਪੇਚ ਕਰ ਪਈ ਅੱਜ ਹਾਂਜੀ ਹਾਂਜੀ ਇਹਨਾਂ ਨੂੰ ਪੇਸ਼ੇ ਰਿਜ਼ਲਟ ਕਰਕੇ ਅਸੀਂ ਇਹਨਾਂ ਨਾਲ ਰਿਮਾਂਡ ਹਾਸਲ ਕੀਤਾ ਜੀ 17 ਤਰੀਕ 17 ਅਪਾਂ ਤੱਕ ਸਾਡੇ ਕੋਲ ਇਹਨਾਂ ਦਾ ਖੁੱਲ੍ਹੇ ਰਿਮਾਂਡ ਹੈ ਜੀ